ਬੱਚਾ ਉੱਠ ਖੜਿਆ।
ਆ ਜਾ ਵੀ ਨੈਟ ਬੰਨੀਏ।
ਆ ਜਾਓ ਯਾਰ, ਆ ਜਾ ਵੀ ਖੇਡੀਏ ਖੇਡੀ ਕਰੀ।
ਚੱਲ ਚੱਲ ਹੁਣ। ਓਏ ਆ।
ਮਤਲਬ ਉਹ ਨਸ਼ੇ ਦੇ ਮੁੱਦੇ ਦੀ ਗੱਲਾਂ ਕਰਦੇ ਨੇ, ਦਿਖਾਉਂਦੇ ਤੁਹਾਨੂੰ ਵੀ ਕੀ ਪ੍ਰੋਸੀਜਰ ਆ। ਆਏ ਸੰਡੇ ਨੂੰ ਉਹਨਾਂ ਦੀ ਹੁੰਦੀ ਆ ਕਲਾਸ ਜੀ।
ਪਾ ਦੇ ਨਾਲ।
ਹਾਂ, ਇੱਥੋਂ ਲੈਤੇ ਨੇ ਜੀ ਪੀ ਬੀ ਉੱਨੀ।
ਭੋਗ।
ਹਾਂ, ਉਹ ਹੋਗਾ।
ਹਾਂਜੀ।
ਸੰਧੂਆਂ ਦਾ ਤਾਂ।
ਨਿਰਮਲ ਕਿਹੜਾ?
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ, ਬਹੁਤ ਵਧੀਆ ਸਰਵੇ, ਸਾਨੂੰ ਵੀ ਪੁਰਾਣੇ ਦਿਨ ਯਾਦ ਆ ਗਏ।
ਓਕੇ ਭਰਾ।
ਓਕੇ ਜੀ, ਓਕੇ, ਠੀਕ ਹੈ ਜੀ।
ਇਦੋਂ ਵੱਡੇ ਹੁੰਦੇ ਨੇ ਅੰਕਲ ਜੀ ਕਿ?
ਬਸ ਇਹੀ ਸਾਈਜ਼
ਨਹੀਂ, ਇਸ ਤੋਂ ਬੜੀ ਨਹੀਂ, ਇਸ ਤੋਂ ਬੜੀ ਨਹੀਂ ਆਉਂਦੇ।
ਫੇਰ ਤਾਂ ਗੱਡੀਆਂ।
ਪੈ ਗਿਆ। ਕਰ ਪਤਾ ਫਿਰ ਮਾੜਾ ਜਿਹਾ।
ਕਿੱਦੀ ਕਰ ਉਹਦਾ ਬਚਤ ਰਹੇਗੀ ਚੱਲ।
ਗੱਡੀ 'ਚ ਗੱਡੀ ਲਾ ਗਿਆ, ਚੱਲ ਊਂ ਬਚਤ ਰਹੇਗੀ। ਤੂੰ ਲੋਟਾ ਤੇਰਾ ਆਹ ਪੈਰ ਜਾ।
ਹਾਂ, ਹੁਣ ਤਾਂ ਲੋਟ ਆ ਬਾਬਾ।
ਹੋਰ ਚਾ ਬੋਲ ਕਿਤੇ ਚਲੀਏ।
ਉਹ ਦਵਾਈ ਦਵਾ ਲਿਆ ਮੈਨੂੰ।
Welcome to my vlog, ਤੁਹਾਡਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਛਿਆਲੀਵਾਂ ਦਿਨ। ਅਸੀਂ ਆ ਚੁੱਕੇ ਮਿੱਤਰੋ, ਹੋਰ ਕੋਈ ਨਹੀਂ ਆਇਆ। ਛੇ ਪੌਣੇ ਛੇ ਹੋ ਗਏ। ਹਰੀਆ ਮਾਸਟਰ ਸਾਡਾ ਫੋਨ ਨਹੀਂ ਚੱਕ ਰਿਹਾ। ਡਾਈਟ ਪਲਾਨ ਵੀ ਹੈ ਜੀ। ਦੁੱਧ ਦੁੱਧ ਜੀ ਸਵੇਰੇ ਦੁੱਧ ਕਰਤਾ ਮੁੰਡੇ ਨੇ, ਵਧੀਆ ਵਧੀਆ।
ਇਹ ਪੰਜ ਕਿਹਨੇ ਕਿਹਾ ਸੀ ਤੈਨੂੰ? ਸਾਢੇ ਪੰਜ ਵਜੇ ਕਿਹਾ ਸੀ, ਉਦੋਂ ਅਸੀਂ ਇੱਥੇ ਖੜੇ ਸੀ ਮੈਂ ਤੇ ਰੂਪ।
ਆਪ ਪਤਾ ਨਹੀਂ, ਮੈਂ ਤਾਂ ਫੋਨ ਕਰੀ ਗਿਆ,
ਹੁਣ ਤੂੰ ਬਾਹਰੇ ਆ ਕੇ ਤਾਂ ਦੇਖ ਲੈ ਨਾ ਹਰੀ ਆਇਆ।
ਹਰੀਏ ਨੇ ਵੀ ਨਹੀਂ ਚੱਕਿਆ।
ਬੱਟ ਓਏ, ਸਤਿ ਸ੍ਰੀ ਅਕਾਲ।
ਉਹਦਾ ਉੱਠਿਆ ਵੀ ਨਹੀਂ।
ਸਤਿ ਸ੍ਰੀ ਅਕਾਲ। ਆ ਗੇਟ ਖੋਲੀ ਮਾੜਾ ਜਿਹਾ।
ਮਾਸਟਰ ਦੇ ਘਰ ਹੀ ਆ ਗਏ ਜੀ ਫਿਰ ਮਾਸਟਰ ਨੂੰ ਉਠਾਉਣ। ਮਾਸਟਰ ਦਾ ਦੇਖੋ ਦਰਸ਼ਕੋ, ਫਿਰ ਅਸੀਂ ਜਾ ਕੇ ਬੈੱਡਰੂਮ 'ਚ ਹੀ ਮਾਸਟਰ ਨੂੰ ਦੱਬ ਲਿਆ ਸੀ ਜੀ। ਟੌਰ ਨਾਲ ਸੁੱਤਾ ਪਿਆ ਸੀ, ਕਹਿ ਕੇ ਪੰਜ ਵਜੇ ਨੂੰ ਅੱਗੇ ਆ ਜਾਂਗੇ ਪਿਆ ਮੌਜਾਂ ਨਾਲ।
ਆ ਉੱਠ ਖੜੇ ਆ। ਗੁੱਡ ਮਾਰਨਿੰਗ ਵਾਲੀ।
ਤੂੰ ਵੀ ਮਾਸਟਰ ਉੱਠਿਆ ਨਹੀਂ, ਮਾਸਟਰ ਉੱਠਿਆ ਨਹੀਂ, ਪਾਪਾ ਉਹ ਬੱਚਾ ਉੱਠ ਖੜਿਆ।
ਆ ਜਾ ਵੀ ਨੈਟ ਬੰਨੀਏ।
ਆ ਜਾਓ ਯਾਰ, ਆ ਜਾ ਵੀ ਖੇਡੀਏ ਖੇਡੀ ਕਰੀ।
ਚੱਲ ਚੱਲ ਹੁਣ। ਓਏ ਆ ਗਾਲਾਂ।
ਨੈਟ ਹੈਗਾ ਕਿ?
ਹਰੀਆ ਕਹਿੰਦਾ ਮੇਰੇ ਗਾਲਾਂ ਪੋ। ਨੱਟ ਚੱਕ ਕੇ ਲਿਆ, ਤੂੜੀ ਵਾਲੇ ਬਰਾਂਡੇ 'ਚ ਪਿਆ, ਤੂੜੀ ਵਾਲੇ ਬਰਾਂਡੇ 'ਚ।
ਆਇਓ ਸਟੂਡੀਓ ਦੇ ਬਰਾਂਡੇ ਦੇ ਚੱਲੀਏ।
ਚੱਲ ਪਈ ਜੀ ਸਾਡੀ ਟੀਮ ਫਿਰ ਆ, ਰੱਸੀਆਂ ਵੀ ਬੰਨਾਂਗੇ ਉੱਥੇ। ਚੱਲ ਪਿਆ ਬਾਈ, ਗੇਮ ਸਾਡੀ ਸਟਾਰਟ ਹੈ। ਰੱਸੀ ਨਾਲ ਡੰਗਾ ਲਾਇਆ, ਨੈਟ ਤਾਂ ਮਿਲਿਆ ਨਹੀਂ। ਨੈਟ ਤਾਂ ਅੱਜ ਦਿਨੇ ਦੇਖਦੇ ਆ। ਫਿਰ ਚੱਲ ਪਈਆਂ ਜੀ ਉਦੋਂ ਬਾਅਦ ਸਾਡੀਆਂ ਬਾਲੀਆਂ, ਚਲਾਦਾ ਸੀ ਕੰਮ ਫਿਰ ਵਾਲੀਬਾਲ ਦਾ, ਹੋ ਗਈ ਸੀ ਸ਼ੁਰੂ।
ਚੱਲ Preet.
ਚੱਲ Preet.
ਫਿਰ ਆਪਾਂ ਨੂੰ ਖੜਾਤਾ ਜੀ ਸੈਂਟਰ ਤੇ, ਕਹਿੰਦੇ ਆ ਜਾ ਤੂੰ ਵੀ ਲਾ ਲਾ ਸੈਂਟਰ। ਚੌੜੀ ਕਰਦੇ ਹਾਂ ਅਸੀਂ, ਨਾਲੇ ਮਸਤੀ ਕਰਦੇ ਨੇ, ਪੂਰਾ ਨਜ਼ਾਰਾ ਲਈਦਾ, ਐਂ ਖੇਡਦੇ ਹਾਂ ਬਾਈ। ਚਲੋ ਬਾਈ ਖੇਡ ਚੁੱਕੇ ਅਸੀਂ, ਨਿਬੜ ਗਿਆ ਸਾਡਾ ਕੰਮ। ਫਿਰ ਇਹਨੂੰ ਕਰਾਂਗੇ ਠੀਕ ਗਰਾਊਂਡ ਜੇ ਨੂੰ। ਵਧੀਆ ਟੀਮ ਹੋਣ ਲੱਗੀ ਸਾਡੀ, ਹੌਲੀ ਹੌਲੀ ਵਾਜੂਗੀ, ਹੌਲੀ ਹੌਲੀ ਗੱਗੂ ਵਰਗੇ ਹੋ ਜਾਣਗੇ, ਲੱਕੀ ਵਰਗੇ, ਵਧਾ ਦਿਆਂਗੇ। ਧਰ ਲਈ ਬਾਈ ਰੇੜੀ ਤੇ, ਫਿਰ ਰੇੜੀ ਤੇ ਲੈ ਕੇ ਜਾਵਾਂਗੇ ਲਈ ਬਾਈ ਮਸ਼ੀਨ ਮਗਰ। ਅੱਜ ਖੁਸ਼ ਹੋਣਗੀਆਂ ਮੱਝਾਂ ਚਰੀ ਖਾ ਕੇ, ਮਸ਼ੀਨ ਤੋਂ ਤੱਕੀਆਂ ਪਈਆਂ ਸੀ। ਹਾਂ ਵੀ ਦੋਸਤੋ, ਅੱਜ ਚੱਲੇ ਆਪਾਂ ਬਰਨਾਲੇ ਬਾਈ, ਮੀਟਿੰਗ ਜੀ ਹੈ ਕਲੱਬ ਜੇ ਵਾਲਿਆਂ ਦੀ, ਦਿਖਾਉਂਦੇ ਆ ਤੁਹਾਨੂੰ ਕਿਵੇਂ ਕੰਮ ਕਰਦਾ ਉਹ। ਅੱਜ ਮੈਂ ਤੇ ਗਿਫਟੀ ਚੱਲੇ ਆ ਜੀ ਉੱਥੇ, ਜਿਹੜੇ ਸਾਨੂੰ ਤੇ ਬਾਈ ਜੀ ਮਿਲੇ ਸੀ, ਉਹਨਾਂ ਦਾ ਆਪਦਾ ਕਲੱਬ ਜਿਹਾ ਬਣਾਇਆ ਹੋਇਆ। ਮਤਲਬ ਉਹ ਨਸ਼ੇ ਦੇ ਮੁੱਦੇ ਦੀ ਗੱਲਾਂ ਕਰਦੇ ਨੇ, ਦਿਖਾਉਂਦੇ ਆ ਤੁਹਾਨੂੰ ਵੀ ਕੀ ਪ੍ਰੋਸੀਜਰ ਆ। ਆਏ ਸੰਡੇ ਨੂੰ ਉਹਨਾਂ ਦੀ ਹੁੰਦੀ ਆ ਕਲਾਸ ਜੀ। ਆ ਗਏ ਜੀ ਫਿਰ ਗੁਰੂ ਨਾਨਕ ਟਾਇਰ ਵਰਕਸ ਵਾਲੇ ਦੇ। ਫਿਰ ਕਰਾਈ ਆਪਾਂ ਗੱਡੀ ਦੇ ਟਾਇਰਾਂ 'ਚ ਹਵਾ ਚੈੱਕ ਮਿੱਤਰੋ। ਇਹ 'ਚ ਘੱਟ ਜਾਂਦੀ ਆ ਯਾਰ, ਪਤਾ ਨਹੀਂ ਕੀ ਚੱਕਰ ਆ ਭਾਵੇਂ ਨੇ। ਆ ਪੈਂਚਰ ਸੀ ਜੀ, ਫਿਰ ਬਾਈ ਕਹਿੰਦਾ ਪੈਂਚਰ ਲਾਈ ਦਿੰਦੇ ਆ। ਪੈਂਚਰ ਆ ਟਾਇਰ ਨੂੰ ਕੀ ਦਿਓ ਸੀ, ਮੇਖ ਜੀ ਖੁੱਭੀ ਪਈ ਸੀ ਜੀ ਵਿੱਚ, ਦਿਖਾਉਂਦੇ ਆ ਤੁਹਾਨੂੰ। ਆਹ ਸੀ, ਹਾਂ ਖੁੱਭਿਆ ਹੋਇਆ ਸੀ। ਦੋ ਮਿੰਟਾਂ 'ਚ ਲਾਤਾ ਜੀ ਮਿੱਤਰੋ ਪੈਂਚਰ ਵੀ ਬਾਈ ਨੇ, ਮਿੰਟ ਮਾਰਿਆ, ਲਾਤਾ ਬਾਈ ਪੈਂਚਰ ਬਾਈ ਨੇ।
ਕਾਲਜ ਕੋਲੋਂ ਲੰਘਦੇ ਆ, ਗੱਲਾਂ ਫੇਰ ਪੁਰਾਣੀਆਂ ਚੇਤੇ ਆਉਂਦੀਆਂ ਨੇ।
ਪੱਗ ਵਾਲਾ ਪਹਿਰਾ ਦੁਬਾਰੇ।
ਚੰਗਾ ਲੱਗ।
ਫਿਰ ਆਪਾਂ ਇੱਕ ਲੈਣੀ ਸੀ ਲੋਰ ਜੀ ਮਿੱਤਰੋ। ਦੇਖੋ ਲੋਰ, ਓਕੇ ਰਿਪੋਰਟ ਆ ਜਮਾ
ਓਕੇ ਆ, ਵਧੀਆ।
ਹੈ, ਠੀਕ ਆ, ਸੈੱਟ ਆ ਪੂਰੀ।
ਹੂੰ ਹੂੰ।
ਆ ਕਟਾ ਲਾਂਗੇ ਬਸ ਹੈ।
ਪਾ ਦੇ ਨਾਲ।
ਹਾਂ, ਇੱਥੋਂ ਲੈਤੇ ਨੇ ਜੀ ਪੀ ਬੀ ਉੱਨੀ।
ਭੋਗ।
ਹਾਂ, ਉਹ ਹੋਗਾ।
ਹਾਂਜੀ।
ਠੀਕ ਆ, ਬਾਈ ਨੂੰ ਦਿਆ ਕਰੋ ਬਾਈ, ਕਿਰਪਾ ਦਾ ਮੌਕਾ। ਹੋਰ ਬਾਈ, ਦਰਸ਼ਕਾਂ ਨੂੰ ਕੋਈ ਸੁਨੇਹਾ?
Thank you ਜੀ। ਬਸ ਵੀਰੇ, ਤੁਸੀਂ ਦੱਸੋ ਕਿਵੇਂ ਲੱਗੇ ਤੁਹਾਨੂੰ ਕੱਪੜੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਅਸੀਂ ਹਰੇਕ ਨੂੰ ਕਹਾਂਗੇ ਵੀ ਆਓ ਬਾਈਆਂ ਕੋਲੇ।
ਹਾਂਜੀ, ਜ਼ਰੂਰ ਇੱਕ ਵਾਰੀ ਦੇਖ ਕੇ ਜ਼ਰੂਰ ਜਾਓ ਜੀ।
ਹਾਂ, ਠੀਕ। ਇੱਧਰ ਆਈ ਪਾਰਕ, ਉਹ ਅੱਗੇ ਤਾਂ ਨਸ਼ਾ ਕਰਨ ਆਉਂਦੇ ਸੀ, ਅੱਜ ਪਹਿਲੀ ਵਾਰੀ ਵਧੀਆ ਚੰਗੇ ਕੰਮ ਆਇਆ ਵੀ ਇੱਥੇ ਮੀਟਿੰਗ ਹੁੰਦੀ ਹੈ, ਜਿਹੜੇ ਬਾਈ ਨਸ਼ੇ ਦਾ ਉਹ ਛੱਡਦੇ ਨੇ ਜਾਂ ਛੱਡਿਆ ਹੁੰਦਾ ਕਈਆਂ ਨੂੰ ਕਿੰਨਾ ਕਿੰਨਾ ਟਾਈਮ ਹੋਇਆ ਹੁੰਦਾ, ਠੀਕ ਹੈ, ਤਾਂ ਕਰਕੇ ਉਹ ਆਹ ਪਾਰਕ ਆ। ਆ ਬਾਈ ਸ਼ਹੀਦ ਭਗਤ ਸਿੰਘ ਪਾਰਕ, ਆਈ ਓ ਐਲ ਫਾਊਂਡੇਸ਼ਨ ਦੁਆਰਾ ਕੀਤਾ ਜਾਂਦਾ ਹੈ। ਆਏ ਆ ਵੀਰੇ, ਬਹੁਤ ਆਏ ਆ ਗਿਫਟੀ, ਅਸੀਂ ਇੱਥੇ ਐਂ ਬੈਠੇ ਰਹਿੰਦੇ ਲੱਕ ਕੇ ਭਾਂ ਦੀ ਪੈਗਾ ਇਹ ਪਾਰਕ ਜੇ ਜੀ, ਉਹ ਉੱਥੇ ਝੂਲੇ ਜਿਹੇ ਨੇ ਉਹਨਾਂ ਦੇ ਬੈਠੇ ਰਹਿੰਦੇ, ਠੀਕ ਹੈ। ਰੇਡ ਵੀ ਪੈ ਜਾਂਦੀ ਸੀ ਇੱਥੇ, ਰੇਡ ਵੀ ਪੈ ਜਾਂਦੀ ਸੀ, ਇਹ 'ਚ ਵੀ ਪੈ ਜਾਂਦੀ ਸੀ, ਚਿੰਟੂ ਚਿੰਟੂ ਪਾਰਕ 'ਚ ਵੀ ਵੱਧ ਬੈਠੇ, ਇਹ 'ਚ ਵੀ ਬੈਠਣ ਲੱਗੇ। ਉਹ ਉੱਧਰ ਕਿੱਕਰਾਂ ਹੀ ਜਾਂਦੇ ਦੇਖੀਏ ਤੇ ਮੈਂ ਰੀਲਾਂ ਬਣਾਈ ਜਾਂਦਾ, ਬੱਬੂ ਮਾਨ ਦਾ ਗਾਣਾ ਸੀ, ਬਹਿ ਕੇ ਤੁੱਕੇ ਭੋਰਾਂਗੇ, ਉਹ ਤੇ ਉਹ ਕਿੱਕਰ ਆ, ਉਹਦੇ ਤੁੱਕੇ ਲੱਗਦੇ, ਉਹ ਤੇ ਮੈਂ ਕਹਿੰਦਾ ਰੀਲ ਪਾ, ਰੀਲ ਪਾ।
ਹੂੰ
ਆਏ ਆ ਵੀਰੇ, ਪੂਰਾ ਵਧੀਆ ਬਣਿਆ ਹੋਇਆ ਪਾਰਕ, ਬੈਠਣ ਬੂਠਣ ਨੂੰ, ਬੱਚਿਆਂ ਨੂੰ ਖੜਿਆ ਹੋਣ ਨੂੰ। ਆਹ ਸੀ ਝੂਲੇ ਲੱਗੇ ਹੋਏ ਪੂਰੇ ਵਧੀਆ ਨੇ ਯਾਰ ਜਵਾਕਾਂ ਨੂੰ। ਕਰਮਨ ਨੂੰ ਲਿਆਉਣਾ ਸੀ ਓਏ, ਹੈਂ ਖੇਡ ਜਾਂਦਾ।
ਹੂੰ ਅਗਲੇ ਐਤਵਾਰ ਲੈ ਆਵਾਂਗੇ।
ਸਹੀ ਗੱਲ ਆ, ਉਹ ਮੈਂ ਕਹਿਣ ਤਾਂ ਲੱਗਦਾ ਸੀ। ਇਧਰ ਵੀ ਕ੍ਰਿਕਟ ਚੱਲ ਰਹੀ ਹੈ। ਆਹ ਦੇਖ ਝੂਲੇ, ਸਹੀ ਗੱਲ ਆ। ਕਰਮਨ ਤੇ ਉਹ ਜਵਾਕਾਂ ਨੂੰ ਲਿਆਉਣਾ ਸੀ ਲੱਦ ਕੇ, ਅੱਗੇ ਤੋਂ ਲਿਆ ਕਰਾਂ ਨਾਲ।
ਅਗਲੇ ਐਤਵਾਰ ਲਿਆਵਾਂਗੇ।
ਆ ਜਾ ਜੀ ਇੱਧਰ ਦੀ, ਅਗਲੇ ਐਤਵਾਰ ਨੂੰ ਵੀ ਲਿਆ ਕੇ ਆਵਾਂਗੇ, ਉਹ ਵੀ ਖੇਡਣਗੇ ਇੱਥੇ ਫਿਰ। ਸਾਰੀ ਪੈਣਾ ਆਪਾਂ ਆਪਦੀ ਮੀਟਿੰਗ ਕਰਦਿਆ ਕਹਿੰਦੇ ਪਹੀ ਵਾਲਿਆਂ ਨੂੰ, ਇੱਥੇ ਜਵਾਕਾਂ ਨੂੰ ਖੜਿਆ ਜਾ ਕਰਾਂਗੇ, ਨਾਲੇ ਸੰਡੇ ਉਹ ਪਿਕਨਿਕ ਹੋ ਜਾਇਆ ਕਰੂ।
ਸਹੀ ਗੱਲ ਆ,
ਹੈਂ
ਸਹੀ ਗੱਲ ਆ। ਹੂੰ
ਹੂੰ
ਤਾਂ ਰੰਗ ਰੰਗ ਕਰਨਾ ਹੋਣਾ।
ਉਹਦੇ ਕਿੱਕਰ, ਉਹ ਆ ਕਿੱਕਰ ਤੇ ਤੁੱਕੇ ਪਾਉਂਦਾ ਹੁੰਦਾ, ਗਿਫਟੀ ਲੱਗੇ ਹੋਏ ਨੇ ਨਾ।
ਹੂੰ ਆਹ ਵੀ ਕਿੱਕਰ ਦੇਖ ਕਿੰਨੀ ਪੁਰਾਣੀ।
ਹਾਂਜੀ ਬਾਈ ਜੀ, ਕੀ ਹਾਲ ਨੇ? ਕਾਇਮ ਲੈ ਫੋਨ ਫੜਦਾ ਪਿਆ, ਮੈਂ ਮਿਲਣਾ ਕਰਾਂ ਬਾਈ ਨੂੰ ਮਾੜਾ ਜਿਹਾ ਪਾ ਦੀ ਬੁਲਾਓ ਚ।
ਫੋਨ ਫੜਾਈ ਕੇ ਜਾਊਂ
ਕੀ ਹਾਲ ਆ? ਹੋਰ ਬਾਈ? ਅਰੇ ਆ ਗਏ। ਹੋਰ ਲੋਟੋ ਬਾਈ ਸਾਰੇ ਚੜ੍ਹਦੀ ਕਲਾ। ਬਾਈਆਂ ਦੀ NA ਨਾਂ ਦੀ ਸੰਸਥਾ ਜੀ, ਇਹ ਜਿਹੜੇ ਨਸ਼ਾ ਛੱਡਣ ਦੇ ਇੱਛੁਕ ਨੇ ਉਹਨਾਂ ਨੂੰ ਮੋਸਟ welcome ਕਰਦੇ ਨੇ, ਬਹੁਤ ਸੋਹਣਾ ਕੰਮ ਕਰਦੇ ਨੇ। ਇਹਦੇ ਬਾਰੇ ਵੀ ਪ੍ਰੋਪਰ ਜਾਣਕਾਰੀ ਦੇਵਾਂਗੇ ਤੁਹਾਨੂੰ। ਪੂਰੀ ਰੌਣਕ ਲੱਗਣ ਲੱਗ ਜਾਂਦੀ ਹੈ ਇਹ ਵੇਲੇ। ਪਹਿਲਾਂ ਜਮਾਂ ਸੁੰਨ ਸਰਾਂ ਸੀ ਜਦੋਂ ਆਇਆ, ਹੁਣ ਜਵਾਕ ਜੇ ਪੂਰੇ ਫਿਰਦੇ ਨੇ। ਗਾ ਜੀ ਪ੍ਰਧਾਨ ਜੀ।
ਓਕੇ ਓਕੇ ਭਰਾ।
ਚੰਗਾ ਜੀ ਪ੍ਰੀਤ ਜੀ, ਹੋਰ ਠੀਕ ਹੋ?
ਚੰਗਾ ਜੀ ਸਰਬਾ ਜੀ। ਹਾਂ ਵਧੀਆ ਜੀ ਵਧੀਆ।
ਬਹੁਤ ਵਧੀਆ।
ਚੰਗਾ ਜੀ ਅੰਬਰਤ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ, ਤੁਹਾਡੀ ਬਹੁਤ ਵਧੀਆ ਲੱਗਿਆ ਗਰੁੱਪ ਤੁਹਾਡਾ। ਕਿਆ ਬਾਤ ਹੈ ਯਾਰ, ਬਹੁਤ ਵਧੀਆ ਕੰਮ ਕਰ ਰਹੇ ਹੋ। ਚਲੋ ਫਿਰ ਆ ਇਹਦਾ ਬੜਾ ਵਧੀਆ ਕੰਮ ਕਰਦਾ ਗਿਫਟੀ ਦਾ ਯਾਰ, ਚੀਜ਼ ਹੀ ਬਹੁਤ ਵਧੀਆ।
ਠੀਕ ਹੈ।
ਇਹਦੇ ਬਾਰੇ ਦੇਵਾਂਗੇ ਜਾਣਕਾਰੀ ਦਰਸ਼ਕਾਂ ਨੂੰ ਵੀ। ਇਹ ਗਰੁੱਪ ਤੁਹਾਨੂੰ ਦੱਸਾਂਗੇ, ਬਹੁਤ ਵਧੀਆ ਕੰਮ ਕਰਦਾ ਵੀਰੇ, ਜੇ ਇਹਦੇ ਨਾਲ ਜੁੜਨਾ ਤੁਸੀਂ, ਜਿਹੜੇ ਮੇਰੇ ਵੀਰ ਨਸ਼ਾ ਛੱਡਣ ਦੇ ਇੱਛੁਕ ਨੇ, ਕੋਈ ਕਹਿੰਦਾ ਵੀ ਆਪਾਂ ਸੈਂਟਰ 'ਚ ਨਹੀਂ ਜਾਣਾ ਹਨਾ, ਤਾਂ ਇਹਦੇ ਬਾਰੇ ਵੀ ਮੈਂ ਪ੍ਰੋਪਰ ਜਾਣਕਾਰੀ ਦੇਵਾਂਗਾ ਤੁਹਾਨੂੰ ਅੱਡ ਵੀਡੀਓ ਬਣਾ ਕੇ। ਇਹਦੇ ਇਹ ਗਰੁੱਪ ਨਾਲ ਜੁੜ ਸਕਦੇ ਹੋ। ਚਲਿਏ ਆ ਗਏ ਮਿੱਤਰੋ ਡੋਪੀਓ ਕੈਫੇ ਤੇ।
ਪੀ ਕੇ ਗਏ ਸੌੜਾ ਤਾਂ ਪੀ ਗਏ ਯਾਰ।
ਓ ਯਾਰ ਆ ਜਾ ਯਾਰ,
ਪੀ ਲੋ ਕੋਟ ਕੋਟਾ।
ਫੇਰ ਮਾਰ ਲਈ ਫੋਨ, ਫਿਰ ਇਹ ਹਨੇਰਾ ਹੋ ਜਾਂਦਾ ਦੂਰ ਹੋ ਲਾ।
ਚੱਲ ਤੇਰੇ ਨਾਂ ਦੇ ਸਿੱਟੇ ਕੱਢ ਦਿਆਂਗੇ।
ਹਾਂ ਢੱਕਣ ਕੱਢ ਦਿਆਂਗੇ।
ਨਿਰਮਲ ਜੀਤ,
ਫਿਰ ਕਰੀਆਂ ਗੱਲਾਂ ਬਾਤਾਂ ਮਿੱਤਰੋਂ ਨਾਲੇ ਨਾਲੇ ਪੀਤੀ ਕੌਫੀ ਸ਼ਾਟ।
ਨਿਰਮਲ ਕਿਹੜਾ? ਮੇਰੇ ਵਾਲਾ ਹੁਣ ਫਿਰ ਤੂੰ ਹੁਣ ਸੀਨੀਅਰ ਰਿਸਪੈਕਟ ਕਰ ਰਿਹਾ। ਭੱਠਲ ਸਾਹਿਬ ਦੱਸੋ ਇਹਨੂੰ ਮਾੜਾ ਜੀ ਕੋਈ ਗੱਲਬਾਤ ਯਾਰ।
ਕਿਆ ਕਰ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ, ਬਹੁਤ ਵਧੀਆ ਸਰਵੇ, ਸਾਨੂੰ ਵੀ ਪੁਰਾਣੇ ਦਿਨ ਯਾਦ ਆ ਗਏ। ਓਕੇ ਭਰਾ। ਓਕੇ ਜੀ ਓਕੇ, ਕਿਆ ਬਾਤ ਆ ਬਾਈ। ਦਰਸ਼ਕਾਂ ਨੂੰ ਵੀ ਕਹੂੰਗਾ ਹੈਂ ਸਰਵੇ, ਹੋਰ ਯਾਰਾਂ ਨੂੰ ਵੀ ਕਹਾਂਗੇ ਵੀ ਜੁਆਇਨ ਕਰੋ ਸਾਡੇ ਨਾਲ।
ਗੁਰਦੀਪ ਨੂੰ ਮੈਂ ਕਿਹਾ ਮੈਂ ਮੇਰਾ ਸੈਂਟਰ ਆਇਆ।
ਹਾਂ ਕੌਣ
ਇੱਕ ਆਪਾਂ ਪ੍ਰੀਤ ਜੀ ਗੱਡੀ ਵੇਚਣੀ ਆ, ਪਾ ਦਿਓ ਆਪਣੀ ਵੀ।
ਗੱਡੀ ਵੇਚਣੀ ਆ? ਇਹ ਗਿਆਰਾਂ ਮਾਡਲ ਆ ਜੀ, ਗੱਡੀ ਚੈੱਕ ਕਰੋ ਮਿੱਤਰੋ।
ਹਾਂਜੀ, ਗਿਆਰਾਂ ਮਾਡਲ ਆ। ਆ ਸਾਰੀ ਰੇਂਜ ਨਾਲ ਆ ਵੀਰੇ, ਸਾਰੀ ਰੇਂਜ ਨਾਲ ਆ।
ਦੱਸ ਦੇ ਸਾਰੀ ਜਾਣਕਾਰੀ ਦੱਸ ਸਾਰੀ ਰਚਨਾ, ਪਹਿਲਾਂ ਜਾਣਕਾਰੀ ਦੇ ਦੇ, ਫਿਰ ਵਿੱਚੋਂ ਵੀ ਦਿਖਾ ਦੇਂਗੇ।
ਕੀ ਜਾਣਕਾਰੀ?
ਮਾਡਲ ਮੂਡਲ ਕਿੰਨਾ ਕੀ?
ਗਿਆਰਾਂ ਮਾਡਲ ਆ ਵੀਰੇ, ਸਾਰੀ ਰੇਂਜ ਨਾਲ ਆ।
ਹਾਂ ਜੀ ਹਾਂ, ਕੀਮਤ ਕੂਮਤ ਕਿ ਪੌਣ ਢਾਈ ਲੱਖ।
ਹਾਂਜੀ, ਕੀਮਤ ਢਾਈ ਲੱਖ ਰੁਪਏ ਵੀਰੇ।
ਵਿੱਚੋਂ ਵੀ ਚੈੱਕ ਕਰਾ ਦਿੰਦੇ ਦਰਸ਼ਕਾਂ ਨੂੰ। ਲਾਏ ਲੋ ਲੱਗੇ ਨੇ ਜੀ, ਟਾਇਰ ਟੂਰ ਤੁਸੀਂ ਆਪ ਦੇਖ ਲਓ, ਜਿਹੜੀ ਗੱਲ ਆ ਵਿੱਚੋਂ ਦਿਖਾ ਦਿੰਦੇ ਆ ਤੁਹਾਨੂੰ।
ਇਕਾਨਵੇਂ ਹਜ਼ਾਰ ਚੱਲੀ ਆ, ਬਾਨਵੇਂ।
ਬਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਤਿੰਨ ਸੌ ਚਾਲੀ ਚੱਲੀ ਹੈ ਜੀ। ਕਰੋ ਚੈੱਕ ਮਿੱਤਰੋ।
ਨੰਬਰ ਲਾ ਦਿਓ।
ਹੈ
ਨੰਬਰ ਬੋਲਾਂ? ਸਤਾਨਵੇਂ ਸੱਤ ਸੌ ਇਕਾਨਵੇਂ ਅਠਾਨਵੇਂ ਅੱਠ ਸੌ ਦਸ, ਇਕਾਨਵੇਂ ਅਠਾਨਵੇਂ ਅੱਠ ਸੌ ਦਸ।
ਸਤਾਨਵੇਂ ਸਤਾਨਵੇਂ ਸੱਤ ਸੌ ਅਠਾਨਵੇਂ ਅੱਠ ਸੌ ਦਸ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਵੇ ਬਾਈ, ਦੇਖੋ ਗੱਡੀ ਪੂਰੀ ਸਾਫ਼ ਆ, ਓਕੇ ਰਿਪੋਰਟ ਆ ਜਮਾ, ਪੰਜ ਨਜ਼ਾਰੇ ਦੇ ਦੂ ਵਰਨਾ।
ਹਾਂਜੀ,
ਹੋਰ ਓਕੇ ਰਿਪੋਰਟ ਬਸ।
ਹੋਰ ਠੀਕ ਆ ਜੀ, ਧੰਨਵਾਦ।
ਧੰਨਵਾਦ। ਫਿਰ ਪੀ ਕੇ ਕੌਫੀ ਮਿੱਤਰੋ, ਆਪਾਂ ਉੱਥੋਂ ਪੁੱਛਾਂਗੇ ਉਹ ਪ- ਗੱਡੀਆਂ ਜਾਂ ਇੱਕ ਉਧਰ ਵੀ ਅੱਗੇ
ਫੋਨ ਲਾ ਕੱਟ ਦੇ, ਪਿੱਛੇ ਆਓ। ਚੱਲ ਫਿਰ ਕਿੱਥੇ ਜਾਵਾਂਗੇ, ਤੁਹਾਨੂੰ ਤਾਂ ਪਤਾ।
ਪੁੱਛ,
ਅਸੀਂ ਆਪਣੀ ਬੇਬੀ ਹੱਗ ਦੀ ਮੰਗਾ ਕੇ ਦਵਾਂਗੇ ਜੀ। ਫਿਰ ਖੜ ਜੋ, ਪੁੱਛ ਲੈਂਦੇ ਹਾਂ ਅਸੀਂ।
ਸਾਨੂੰ ਪੁੱਛ ਕੇ ਦੱਸ ਦਿਓ।
ਪੁੱਛ ਲਓ, ਪੁੱਛ ਲਓ ਬਈ, ਪੁੱਛ ਲਓ।
ਅਸੀਂ ਜਾਂ ਲੈਣਾ ਬਈ, ਜਿਵੇਂ ਆ ਗੱਡੀਆਂ ਨੇ ਨਾ ਟਰੈਟ ਹੋਵੇ ਬਰਨਾਲੇ 'ਚ ਹੋਰ ਕਿਤੋਂ ਪਤਾ ਵੀ ਕਿਤੋਂ ਮਿਲ ਸਕਦਾ,
ਰਾਈਟ, ਦੱਸ ਦੋ।
ਦੱਸਿਓ।
ਤੇ ਆਈ ਨਾ ਵਾ।
ਕੋ ਮਿਲਾ ਆਹ ਖੜੇ ਨੇ ਬਾਈ ਸਾਈਕਲ ਹੀ ਸਾਈਕਲ। ਅਸੀਂ ਟਰੈਕਟਰ ਜਾਂ ਪੁੱਛਣ ਆਏ ਜੀ ਪਤਾ ਕਰਨ, ਉਹ ਕਹਿੰਦੇ ਪਤਾ ਕਰਕੇ ਦੱਸਦੇ ਆ, ਤੂੰ ਤਾਂ ਮਿਲਦਾ ਹੀ ਨਹੀਂ ਕਹਿੰਦੇ ਹਨਾ। ਆ ਗੱਡੀਆਂ ਨੇ ਜੀ, ਆ ਸੋਲਾਂ ਹਜ਼ਾਰ ਦੀ ਕਹਿੰਦਾ ਸੀ ਬਾਈ,
ਪਰਲੀ ਸੋਲਾਂ ਹਜ਼ਾਰ ਰੁਪਏ ਦੀ, ਇੱਧਰਲੀ ਸਾਢੇ ਇੱਕੀ ਹਜ਼ਾਰ ਦੀ।
ਆਹ ਇੱਕੀ ਹਜ਼ਾਰ ਦੀ ਹੈ ਜੀ, ਆਹ ਸੋਲਾਂ ਹਜ਼ਾਰ ਦੀ ਹੈ। ਟਰੈਕਟਰ ਤਾਂ ਇਹਨਾਂ ਦੇ ਹੈ ਨਹੀਂ, ਬਾਕੀ ਹੋਰ ਸਟੋਰਾਂ ਤੇ ਅਸੀਂ ਦੇਖ ਲੈਂਦੇ ਹਾਂ ਜੇ ਦੇਖਿਆ, ਬਾਕੀ ਉਹ ਕਹਿੰਦੇ ਦੱਸਦੇ ਆ ਫੋਨ ਕਰਕੇ। ਚਲੋ ਵੀਰੇ, ਮਿਲਿਆ ਨਹੀਂ ਟਰੈਕਟਰ ਤਾਂ, ਬਾਈ ਕਹਿੰਦੇ ਰਿਵਿਊ ਪਾ ਗਿਆ ਉਹਦਾ, ਅਸੀਂ ਲੈ ਕੇ ਮੈਂ ਤੇ ਗਿਫਟੀ ਵੀ ਟਰੈਕਟਰ ਚਾਹੀਦਾ, ਲੱਗ ਜੂ ਪਤਾ, ਬਾਕੀ ਕਹਿੰਦੇ ਫੋਨ ਕਰਕੇ ਦੱਸ ਦਿਆਂਗੇ। ਟਵਾਏ ਵਾਲਿਆਂ ਦੇ ਆ ਗਏ ਬਾਈ, ਇਹਨਾਂ ਦੇ ਵੀ ਪਤਾ ਕਰਦੇ ਆ ਵੀ ਟਰੈਕਟਰ ਮਿਲਣਗੇ।
ਹਾਂ, ਇਹਦਾ ਬਾਬਾ ਟਰੈਕਟਰ ਹਨਾ।
ਆਹ ਹੈਗਾ ਟਰੈਕਟਰ ਬਾਈ
ਇੱਕ johndear ਮੇਰੇ।
johndear ਇੱਕ ਉਹ ਵੀ ਦਿਖਾ ਦਿਓ ਜੀ johndear ਵੀ।
ਆ ਜਾ, ਉਹ ਦੇਖ ਲੈ।
ਇੱਕ ਤਾਂ ਆਹ ਜੀ ਰੈੱਡ ਕਲਰ ਦਾ ਟਰੈਕਟਰ ਸਕੇਅਰਡ ਬੈਟਰੀ ਦੇ, ਇੱਕ johndear ਵੀ ਹੈ, ਉਹ ਵੀ ਦਿਖਾਉਣੇ ਆ ਤੁਹਾਨੂੰ।
ਉਹਦਾ ਕੀ ਇਹ ਹੈ?
ਹੈ
ਉਹਦਾ ਕੀ ਇਹ ਹੈ? ਇਹ ਸੋਹਣਾ, ਇਹ ਸੋਹਣਾ ਹਨਾ।
ਇਹ ਠੀਕ ਹੈ। ਹੈ johndear ਸੋਹਣਾ ਲੱਗਦਾ ਹੈ। ਆ ਲਾਈਟਾਂ ਚੱਲਦੀਆਂ ਨੇ ਜੀ। ਕਿਵੇਂ ਆ ਗਾਣੇ ਜੇ ਵੀ ਚਲਾ ਕੇ ਦਿਖਾਈ ਬਈ ਮਾੜਾ ਜਿਹਾ।
ਇਹ ਉਹਦੇ ਬਲੂਟੁੱਥ ਨਾਲ ਵੀ ਹੋ ਜੂਗਾ।
ਬਲੂਟੁੱਥ ਨਾਲ ਵੀ ਅਟੈਚ ਹੋ ਜਾਂਦਾ ਇਹ, ਬਲੂਟੁੱਥ ਨਾਲ ਵੀ ਹੋ ਜਾਂਦਾ, ਗਾਣੇ ਵੀ ਚੱਲਦੇ ਨੇ। ਬੈਟਰੀ ਬੂਟਰੀ ਕਿੰਨਾ ਕੁ ਟਾਈਮ ਕੱਢ ਜਾਂਦੀ ਹੈ, ਕੀ ਗੱਲਬਾਤ ਹੁੰਦੀ ਹੈ?
ਤਿੰਨ ਚਾਰ ਕੱਢ ਤਿੰਨ ਚਾਰ ਘੰਟੇ ਕੱਢ ਦਿੰਦੀ ਹੈ।
ਤਿੰਨ ਚਾਰ ਘੰਟੇ ਕੱਢ ਦਿੰਦੀ ਹੈ ਬਈ ਬੈਟਰੀ, ਤੇਰਾਂ ਚਾਰਜ ਕਰੀ ਹੋਈ। ਫੋਰ ਬਾਈ ਫੋਰ ਹੈਗਾ, ਮਗਰਲੇ ਟਾਇਰ ਹੀ ਕੰਮ ਕਰਦੇ ਨੇ,
ਹਾਂ, ਆਈ ਆਈ।
ਮਗਰਲੇ ਟਾਇਰ ਹੀ ਹੈ ਨਾ। ਹੂੰ।
ਆਏ ਆ ਬਾਈ ਗਾਣੇ ਗਾਣੇ ਇਹਦੇ ਬਲੂਟੁੱਥ ਨਾਲ ਵੀ ਅਟੈਚ ਹੁੰਦਾ, ਪੈਨ ਡਰਾਈਵ ਵੀ ਲੱਗਦੀ ਹੈ, ਸਾਰਾ ਕੁਝ ਓਕੇ ਰਿਪੋਰਟ ਹੈ।
ਇਹਦੀ ਆ ਉਹ ਮਿਲ ਜੂ ਟਰੋਲੀ, ਉਹ ਪਈ ਆ।
ਟਰਾਲੀ ਹੈ ਨਾਲ, ਆਹ ਨਾਲ ਆ ਟਰਾਲੀ ਹੈ।
ਹੂੰ। ਇਹਦੇ ਸਾਈਡਾਂ 'ਚ ਉਹ ਲੱਗੂਗਾ ਨਾ ਸੇਫਟੀ ਵਾਸਤੇ, ਉਹ ਤੋਂ ਵੈਸੇ ਉਹਦੇ ਉਹਦੇ ਟਰਾਲੀ ਦੇ ਆ ਫੱਟੇ ਜਿਹਦੀ।
ਇਹਦੇ ਸਾਈਡਾਂ ਤੇ ਦਿਖਾ ਦਿਓ ਇਹ ਵੀ ਮਾੜਾ ਜਿਹਾ ਕੱਢ ਕੇ ਫਿਰ ਯਾਰ। ਰਾਜੋ ਆ ਕੇ ਜਿਹਦਾ ਬਰਥਡੇ ਆ ਉਹ ਤੇ ਲੈਣਾ ਉਹ।
ਆ ਜਿਹੜੇ ਆ ਫੱਟੇ ਆ ਜਿਹੜੇ ਆਹ ਵਾਲੇ ਫੱਟੇ ਆ, ਇਹ ਸਾਈਡਾਂ 'ਚ ਆ ਜੂਗੀ।
ਹਾਂ ਹਾਂ, ਬੈੱਡ ਜਾ ਹਨਾ।
ਹਾਂ, ਐਂ ਹੀ ਵੱਡਾ
ਆ ਟਰਾਲੀ ਹੈ ਬਈ, ਟਰਾਲੀ ਕਰ ਲਓ ਚੈੱਕ।
ਐਡੀ ਹੋ ਜੂਗੀ ਇਹ,
ਉੱਚੀ ਹੋ ਜੂ ਐ ਬਾਈ ਕਹਿੰਦਾ ਲੱਗ ਕੇ।
ਐਡੀ ਸਾਈਜ਼ ਹੋ ਜੂ।
ਠੀਕ ਆ, ਬੈੱਡ ਲੱਗ ਜੂ ਨਾਲ। ਠੀਕ ਆ, ਤੇ ਕੀਮਤ ਕੂਮਤ ਤੇਰੀ
ਆ ਕਿੰਨੇ ਦੀ ਆਈ?
ਲਾਸਟ ਲੈਸ ਲੁਸ ਕਰਕੇ ਜੀ?
ਹਾਂ ਜੀ, ਜਮਾਂ ਲੈਸ ਕਰਕੇ ਸੋਲਾਂ ਹਜ਼ਾਰ ਦਾ, ਚੌਦਾਂ ਦਾ ਪਊ।
ਕੀਮਤ ਤਾਂ ਦੋਨਾਂ ਦੀ ਇੱਕੋ ਹੀ ਹੈ ਨਾ ਜੀ? ਕਹੇ ਉਹਦੀ ਘੱਟ ਹੋਊ?
ਉਹਦੀ ਉਹ ਘੱਟ
ਨਹੀਂ, ਉਹਦੀ ਘੱਟ ਆ।
ਉਹਦੀ ਕਿੰਨੀ ਕੁ ਹੈ ਜੀ?
ਉਹ ਨੌ ਹਜ਼ਾਰ ਦੀ ਹੈ।
ਨੌ।
ਉਹ ਹੈਗਾ ਨੌ ਹਜ਼ਾਰ, ਸਾਢੇ ਕੁ ਅੱਠ ਹਜ਼ਾਰ ਦਾ।
ਅੱਛਾ,
ਉਹਦਾ ਥੋੜ੍ਹਾ ਨਾ ਸਟੀਅਰਿੰਗ ਚੇਂਜ ਕਰਨਾ, ਸਟੀਅਰਿੰਗ ਮੰਗਲਵਾਰ ਆਊਗਾ ਉਹਦਾ। ਇਹ ਨਵਾਂ ਸਾਰਾ ਪੀਸ।
ਠੀਕ ਹੈ ਜੀ, ਠੀਕ ਆ।
ਇਹ ਨਾਲ
ਅੱਠ ਹਜ਼ਾਰ ਦਾ ਪੈ ਜੂ ਟਰਾਲੀ, ਇਹਦੇ ਨਾਲ ਵੀ ਹੈ।
ਨਾਲ ਇਹਦੇ ਮਿਊਜ਼ਿਕ ਆ, ਬਲੂਟੁੱਥ ਵੀ ਹੈ, ਮੋਬਾਈਲ ਨਾਲ ਵੀ ਗਾਣੇ ਗੁਣੇ ਸੁਣ ਸਕਦੇ।
ਫੰਕਸ਼ਨ ਤਾਂ ਉਹੀ ਨੇ ਹਨਾ ਜੀ ਸਾਰੇ ਇਹਦੇ ਵੀ?
ਫੰਕਸ਼ਨ ਸਾਰੇ ਸੇਮ।
ਫੰਕਸ਼ਨ ਤਾਂ ਉਹੀ ਨੇ ਜੀ।
ਆ ਗੱਡੀਆਂ ਵੀ ਸਾਰੇ ਸੇਮ ਨੇ ਫੰਕਸ਼ਨ।
ਇਹਨਾਂ ਦੀ ਵੀ ਰੇਂਜ ਆ? ਇਹਨਾਂ ਦੀ ਕਿੰਨੀ ਆ ਜੀ ਗੱਡੀਆਂ ਦੀ?
ਇਹ ਇਹਨਾਂ ਦਾ ਕੀ price ਹੈ?
ਇਹ ਦਸ ਹਜ਼ਾਰ ਦੀ ਹੈ।
ਦਸ ਹਜ਼ਾਰ ਦੀ ਹੈ ਜੀ ਗੱਡੀ। ਆ ਗੱਡੀ ਦਸ ਹਜ਼ਾਰ ਦੀ ਹੈ,
ਆ ਵੱਡੀ।
ਵੱਡੀ ਪੰਦਰਾਂ ਹਜ਼ਾਰ ਦੀ। ਇਹ ਦੋ ਬੱਚੇ ਇਹ ਦੋ ਬੱਚੇ ਬਹਿ ਜਾਂਦੇ ਨੇ।
ਆ ਵੱਡੀ ਪੰਦਰਾਂ ਹਜ਼ਾਰ ਦੀ। ਹੂੰ ਹੂੰ ਇਹ 'ਚ ਦੋ ਜਾਣੇ। ਠੀਕ ਹੈ ਜੀ ਅੰਕਲ ਜੀ, ਦੱਸਦਾ ਜੀ।
ਬਸ ਠੀਕ ਹੈ।
ਧੰਨ ਫਿਰ ਧਨੌਲੇ ਬਾਜ਼ਾਰ ਚ ਲੱਤਾ ਗੇੜਾ ਜੀ। ਕਰਮਨ ਕਹਿੰਦਾ ਪਾਪਾ ਕੁਛ ਖਾਣ ਨੂੰ ਲਈ, ਫਿਰ ਸਾਨੂੰ ਮਿਲੇ ਨਹੀਂ ਆਈਸਕ੍ਰੀਮ, ਲਾਈਟ ਬੰਦ ਸੀ, ਨਹੀਂ ਅਸੀਂ ਆਈਸਕ੍ਰੀਮ ਲੈ ਕੇ ਜਾਂਦੇ। ਪਤਾ ਨਹੀਂ ਕੀ ਹੋ ਗਿਆ ਜੀ ਸਾਡੀ ਗੱਡੀ ਦੇ ਮੂਹਰੇ, ਦੇਖਦੇ ਆਂ। ਪੈ ਗਿਆ ਕਰ ਪਤਾ ਫਿਰ ਮਾੜਾ ਜਿਹਾ ਲੋਟਾ ਕੰਮ ਆ,
ਪਤਾ ਨਹੀਂ ਬਾਬਾ। ਹਾਂ ਜੀ ਹਾਂ, ਲਿਆਂਦਾ ਪੁੱਤ।
ਦੱਸੀ ਪਤਾ ਕਰਕੇ ਫਿਰ ਪਾਵਾਂਗੇ ਬਲੌਗ 'ਚ। ਪਤਾ ਨਹੀਂ ਕੀ ਚੱਕਰ ਪੈ ਗਿਆ ਬਾਈ, ਦੇਖ ਕੇ ਦੱਸਦੇ ਆ ਤੁਹਾਨੂੰ ਕੀ ਚੱਕਰ ਪੈ ਗਿਆ
ਉਹਦਾ ਗੱਡੀ ਮਾਰ ਕੇ ਭੱਜ ਗਿਆ ਕੋਈ।
ਗੱਡੀ 'ਚ।
ਹਾਂ, ਆਹ ਸਾਈਡ ਉਹਨੇ ਗੱਲ ਕਰੇ, ਇੱਧਰ ਨੂੰ ਖਿੱਚ ਗਈ, ਸਾਰੀ ਖਤਮ ਕਰਤੀ ਗੱਡੀ ਦੀ ਸਾਈਡ ਤਾਂ।
ਹਾਂ ਅੱਛਾ,
ਉਹ ਚਿੱਬੀ ਕਰਤੀ, ਉਹਦਾ ਬਚਤ ਰਹਿ ਗਈ। ਚੱਲ
ਗੱਡੀ 'ਚ ਗੱਡੀ ਲਾ ਗਿਆ। ਚੱਲ ਊਂ ਬਚਤ ਰਹੇਗੀ। ਤੂੰ ਲੋਟਾ ਤੇਰਾ ਆਹ ਪੈਰ ਜਾ ਹੋਰ ਚਾ ਬੋਲ ਕਿਤੇ ਚਲੀਏ
ਹਾਂ, ਹੁਣ ਤਾਂ ਲੋਟ ਆ ਬਾਬਾ। ਉਹ ਦਵਾਈ ਦਵਾ ਲਿਆ ਮੈਨੂੰ। ਕਿੰਨਾ ਕੁ ਟਾਈਮ ਲੱਗੂ ਉੱਥੇ? ਕੱਲ ਨੂੰ ਚੱਲ ਵੜਾਂਗੇ, ਕੱਲ ਨੂੰ ਚੱਲ ਵੜ।
ਕੱਲ ਨੂੰ ਬਾਈ ਚੱਲਦੇ ਆਂ ਬੋਲ। ਪੂਰਾ ਮਨ ਬਣਿਆ ਹੋਇਆ। ਉਹ ਵੈਰੀ ਗੁੱਡ ਓਏ, ਖਿੱਚ ਕੇ ਬੜਾ ਹੌਸਲਾ ਮਿਲਦਾ ਮੈਨੂੰ ਜਦੋਂ ਐ।
ਹੋਰ ਨੂੰ ਵੀ ਲੈ ਚੱਲਾਂਗੇ ਆਪਾਂ, ਪੈਸੇ ਨਹੀਂ ਹੈਗੇ ਪਰ।
ਬਸ ਆ ਕੋਈ ਨਾ, ਮੈਂ ਹੈਗਾ, ਪੈਸੇ ਦੀ ਕਾਹਦੀ ਲੋੜ ਆ? ਹੈਂ ਪੂਰਾ ਅੱਕਿਆ ਖੜਾ ਖਿੱਚਿਆ ਖੜਾ ਵਧੀਆ।
ਹੋਰ ਜਮਾ ਜਮਾ ਜਮਾ।
ਛੱਡੋ ਯਾਰ ਵੱਡੋ ਫਾਹੇ,
ਆਹ ਇਹਨੂੰ ਵੀ ਲੈ ਚੱਲਾਂਗੇ, ਇਹਨੂੰ ਵੀ ਨਾਲ ਹੀ। ਆਹ ਟਾਇਰ ਵੀ ਵੱਢ ਗਿਆ।
ਤੂੰ ਆਪਦਾ ਦੇਖ, ਆਪਦਾ ਠੀਕ ਆ ਪੂਰਾ ਰੈਡੀ ਆ।
ਜਮਾ ਬਾਬਾ ਯਾਰ,
ਕਦੋਂ ਮਰਜ਼ੀ ਫੋਨ ਕਰ ਲਈ, ਨੰਬਰ ਹੈਗਾ ਤੇਰੇ ਕੋਲੇ?
ਨੰਬਰ ਨਹੀਂ ਹੈ ਮੇਰੇ ਵਾਲੇ ਤੇ, ਰਿੰਗ ਮਾਰਦੀ ਆ। ਕਾਰਡ ਦੇ ਨਾ ਕਈ ਵਾਰ ਲੋੜ।
ਲਿਆ ਦੇ।
ਓਏ ਮੀਟਿੰਗ ਵੀ ਹੁੰਦੀ ਆ, ਤੈਨੂੰ ਮੈਂ ਇੱਕ ਕਲੱਬ ਨਾਲ ਵੀ ਜੋੜੂ ਯਾਰ, ਜਮਾ ਉਹ ਕਰ ਲੂੰਗੇ ਬਿੱਟੂ, ਜਮਾ ਬਾਹਲੇ ਵਧੀਆ ਬੰਦੇ ਮਿਲਦੇ ਨੇ।
ਇਹ ਨਹੀਂ ਪਤਾ ਫਿਰ ਬਾਬੇ ਦੀ ਕਿਰਪਾ ਨਾਲ ਆਹੀ ਕਰ ਲਈਏ ਅਰਦਾਸ।
ਹਾਂ ਮੇਰੀ ਕਰਦਾ ਹੁੰਦਾ ਰੱਬ ਯਾਰ, ਤੈਨੂੰ ਦੱਸਿਆ ਤਾਂ ਹੈਗਾ। ਆ ਦਿਖਾ ਦਈਏ ਮਾੜਾ ਜਿਹਾ ਯਾਰ ਉੱਤਰ ਕੇ ਫਿਰ ਵੀ ਕੀ ਹੋਇਆ,
ਦੇਖ ਬਾਬਾ ਦੇਖ, ਆ ਦੇ ਹੋਰ
ਕਿਵੇਂ ਕਰਤੀ ਯਾਰ।
ਉਹ ਵੀ ਗਿਆ ਹੋਵੇ
ਆਏ ਲੱਗ ਗਈ ਬਾਈ ਗੱਡੀ ਜਮਾ,
ਹਰ ਹਰ ਸਾਈਡ ਵਿਚਾਰੇ ਦੇ ਨਾਲ ਹੀ ਲੱਗੀ ਆ ਗੱਡੀ।
ਗੱਡੀ 'ਚ ਗੱਡੀ ਵੱਜੀ ਜਮਾ ਜਮਾ ਕਰਤੀ ਬਾਈ।
ਕੋਈ ਗੱਲ ਨਹੀਂ ਬਾਈ,
ਜਿਹਨੇ ਵਿੱਚ ਮਾਰੀ ਆ।
ਹਾਂ ਜਿਹਨੇ ਵਿੱਚ ਮਾਰੀ
ਸਹੀ ਗੱਲ ਆ ਬਾਈ ਦੀ ਨਵੀਂ ਗੱਡੀ ਖਰਾਬ ਕਰਤੀ। ਚੱਲ ਬਿੱਟੂ ਫੋਨ ਕਰੂੰ ਚੰਗਾ, ਮੈਂ ਕਰੂੰ ਯਾਰ ਹੈਲਪ, ਤੈਨੂੰ ਮੈਂ ਦੱਸਿਆ ਵੜ ਦੋ ਫਾਹੇ
ਠੀਕ ਆ ਬਾਬਾ, ਧੰਨਵਾਦ ਤੇਰਾ ਬਾਬਾ। ਇਹ ਇਹ ਗੁੜ ਬੜਾ ਦੇ, ਆਪਾਂ ਹੋਰ ਨੂੰ ਵੀ ਜੋੜਾਂਗੇ ਨਾਲ,
ਬੜਾ ਦੂੰ ਬੜਾ ਦੂੰ ਕਹਿ ਦਿਆ ਕਰ ਕਿਹਨੂੰ ਮਰਜੀ। ਮੈਂ ਪਾਉਣਾ ਹੁੰਦਾ, ਮੈਂ ਬਾਹਲਾ ਯਾਰ ਤਾਂ ਨਹੀਂ ਪਾਉਂਦਾ, ਮੈਂ ਕਿਹਾ ਅਗਲਾ ਕੋਈ ਬਾਹਲੀਆਂ ਮੱਤਾਂ ਦਿੰਦਾ, ਬੱਤ ਜਿਹਾ ਕਹਿ ਦਿੰਦਾ ਹੁਣਾ। ਬਸ ਠੀਕ ਆ, ਆ ਪਾਉਂਗਾ ਬਲੌਗ 'ਚ ਪਾਉਂਗਾ, ਹਾਂ ਆ ਬਲੌਗ 'ਚ ਪਾਉਂਗਾ।
ਕੋਈ ਚੱਕਰ ਨਹੀਂ। ਲੋਕਾਂ ਨੂੰ ਕੀ ਆ, ਲੋਕ ਤਾਂ ਬਾਬਾ ਕਹੀ ਜਾਂਦੇ ਰਹਿੰਦੇ ਨੇ, ਲੋਕਾਂ ਦਾ ਕੀ ਆ।
ਚੰਗਾ ਬਲੌਗ ਦੇਖੀ, ਬਲੌਗ 'ਚ ਪਾਉਂ ਆ, ਤਿਆਰ ਰਹੋ ਯਾਰ।
ਕਰਦਾ ਮੈਂ ਲੈਕ, ਮੇਰੀ ਕੁੜੀ ਦੀ ਫੋਟੋ ਲਾਈ ਵੀ ਆ।
ਬਸ ਠੀਕ ਆ, ਬਸ ਠੀਕ ਆ। ਓਕੇ। ਉਹਦਾ ਯਾਰ ਉਹਦੀ ਗੱਡੀ ਜਮਾ ਉਹ ਕਰਤੀ ਯਾਰ, ਗੱਡੀ ਮਾਰ ਕੇ ਭੱਜ ਗਿਆ ਕੋਈ।
ਨਾਲ ਆ ਗਿਆ
ਚੱਲੀਏ ਫਿਰ ਆਪਾਂ ਤਾਂ
ਬੈ ਕਰ ਨਹੀਂ
ਨਾ ਕਿਰਾਂ ਤੋਂ ਮੈਂ ਤਾਂ ਕਹਿੰਦਾ ਦੇਖ ਲਾਂਗੇ।
ਨਹੀਂ ਫਿਰ ਖੇਡਿਆ ਨਹੀਂ ਆਣਾ, ਫੇਰ ਨਹੀਂ ਖੇਡਿਆ ਜਾਂਦਾ।
ਹੈਂ ਚੱਲ ਠੀਕ ਆ, ਮਿਲਦੇ ਆ ਸਵੇਰੇ।
ਓਕੇ ਬਾਈ।
ਐ ਨਹੀਂ ਪਤਾ ਮੀਂਹ ਪਵੇ। ਲਾਈਟ ਚਲੀ ਗਈ ਐ, ਬੱਦਲ ਗੱਜ ਰਿਹਾ ਬਾਈ, ਪੂਰਾ ਮੀਂਹ ਦੀ ਸੰਭਾਵਨਾ। ਮੈਂ ਕਹਿੰਦੇ ਆਪਾਂ ਮੀਂਹ ਆ ਸਕਦਾ।